ਓ ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ। ਨੀ ਮਰ ਮੁੱਕਿਆਂ ਤੋਂ, ਹਾਏ, ਨੀ ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਏ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ। ਓ ਖਰੀਆਂ ਕਮਾ ਲੈ, ਓ ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ। ਓ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ, ਓ ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ। ਓ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਓ ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਓ ਵੇਖ ਲੈ ਖਵਾਬ ਭਾਵੇਂ ਨਿੱਤ ਰੰਗਲੇ। ਓ ਲਾਈ ਜਾ ਸਕੀਮਾਂ, ਓ ਲਾਈ ਜਾ ਸਕੀਮਾਂ, ਵੱਡੀਆਂ ਜਾਂ ਛੋਟੀਆਂ। ਓ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ।